ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਆਪਣਾ ਇੱਕ ਹੋਰ ਨਵਾਂ vlog. ਤੇ ਇਹ ਜਿਹੜੀਆਂ ਮੰਗੋ ਦੇ ਵੀ ਕਿਤੇ ਕਿਤੇ ਚਿਚੜੀ ਸੀ ਤੇ ਆਪਾਂ ਚਿਚੜੀ ਵਾਲੀ ਦਵਾਈ ਲਾਈ ਸੀ ਤੇ ਉਹਦੇ ਨਾਲ ਨਾ ਇਹਦੇ ਉਹ ਥੋੜ੍ਹਾ ਜਿਹਾ ਉਹ ਹੋ ਗਿਆ ਸਕਿਨ ਦੇ ਉੱਤੇ, ਵਾਲ ਜਿਹੜੇ ਜਿੱਥੋਂ ਜਿੱਥੋਂ ਲੱਥੇ, ਜ਼ਖਮ ਵੀ ਨਹੀਂ ਬਣੇ ਹੋਏ, ਵਾਲ ਲੱਥੇ ਆ ਤੇ ਜਿਹੜਾ ਮਾਸ ਜਿਹਾ ਤੇ ਉਹਦੇ ਉੱਤੇ ਮੈਂ ਕਾਲਾ ਤੇਲ ਲਾਉਣ ਡਈ ਆ। ਮਨੀ ਦਾ ਬਾਬਾ ਵੀ ਉਹਨੂੰ ਕੀ ਕਹੀਦਾ, ਤਕਰੀਬਨ ਪਸ਼ੂਆਂ ਦੇ ਜਦੋਂ ਕੋਈ ਇੱਦਾਂ ਦੀ ਪ੍ਰੋਬਲਮ ਹੋਵੇ ਤੇ ਕਾਲਾ ਤੇਲ ਲਾ ਦਿੰਦੇ ਹੁੰਦੇ ਆ। ਤੇ ਸੋ ਮੈਂ ਤਾਂ ਮਨੀ ਦੁਪਹਿਰ ਨੂੰ ਆਏ ਸੀਗੇ ਤੇ ਇਹ ਕਹਿੰਦਾ, "ਮੰਮਾ ਤੁਸੀਂ ਲਾਓ," ਤੇ ਸੋ ਮੈਂ ਕਿਹਾ ਮੈਂ ਲਾਉਂਦੀ ਹਾਂ ਕਾਲਾ ਤੇਲ ਇਹਦੇ। ਤੇ ਜਿੱਥੇ ਜਿੱਥੇ ਉਹ ਸੀਗੇ ਤੇ ਆਪਾਂ ਕਾਲਾ ਤੇਲ ਲਾ ਦਿੱਤੇ। ਤਕਰੀਬਨ ਇੱਧਰਲੀ ਸਾਈਡ ਤੇ ਆ, ਬਾਕੀ ਹੋਰ ਕਿਤੇ ਨਹੀਂ ਗਏ ਇਹਦੇ, ਜਸਟ ਇੱਧਰਲੀ ਸਾਈਡ ਤੇ ਆ ਬਸ, ਇੰਨੀ ਕੁ ਗਰਦਨ ਦੇ ਤੇ ਅੱਖ ਦੇ ਕੋਲ। ਤੇ ਆਪਾਂ ਕਾਲਾ ਤੇਲ ਲਾ ਦਾਂਗੇ ਤਾਂ ਜੋ ਮੱਖੀ ਵੀ ਨਾ ਬੈਠੇ ਤੇ ਇਹਨੂੰ ਆਰਾਮ ਰਵੇ। ਤੇ ਆਰਾਮ ਮਿਲਦਾ ਸੀ ਕਾਲੇ ਤੇਲ ਨਾਲ ਤੇ ਕਿੰਨੇ ਚੈਨ ਨਾਲ ਲਵਾਉਂਦੇ। Tiger ਕਿੱਥੇ ਆ? ਹੈਂ? Tiger ਕਿੱਥੇ ਆ ਸਵੀਟੀ? ਬਚ ਗਿਆ ਜੀ Tiger. Tiger ਦੀ ਇੱਕ ਪਿਛਲੀ ਵੀ ਤੇ ਮੋਹਰਲੀ ਵੀ ਦੋਨੇ, ਮਤਲਬ ਕਿ ਦੋ ਲੱਤਾਂ ਜਿਹੜੀਆਂ ਉਹਦੀਆਂ ਟੁੱਟੀ ਵੀ ਨਹੀਂ ਗੀ, ਜਿਹਨੂੰ ਕਹਿ ਦੋ ਤੁਰ ਲੈਂਦਾ ਉੱਦਾਂ, ਕਰੈਕ ਹੋ ਗਈ ਹੋਊਗੀ ਜਾਂ ਕਿੱਦਾਂ, ਤੇ ਪਰ ਉਹ ਸਵੇਰੇ ਸਵੇਰੇ ਇੱਥੇ ਸੀਗਾ, ਹੁਣ ਹੈ ਨਹੀਂ ਇੱਥੇ।
ਪਿਛਲੀਆਂ ਵੀ।
ਹੁਣ ਦੇਖਦੇ ਆਂ ਕਿੱਥੇ ਆ, ਜੇ ਲੱਭੂਗਾ ਫਿਰ ਉਹਨੂੰ ਚੈੱਕ ਕਰਦੇ ਆਂ ਫੜ ਕੇ। ਸ਼ਾਇਦ ਉਹ ਆਪਣੀ ਮਾਂ ਨਾਲ ਇੱਧਰ ਉੱਧਰ ਲੁਕ ਜਾਂਦਾ ਹੈ ਨਾ। ਸਵੀਟੀ ਆ ਜਾ, ਸਵੀਟੀ, Tiger ਨੂੰ ਲੈ ਕੇ ਆ, ਕਿੱਥੇ ਆ? ਚਲੋ ਆ ਜਾ, ਦੇਖੀਏ ਆਪਾਂ ਆਪਣੀ ਮੰਗੋ ਮੰਗੋ। ਹਾਂ, ਅਜੇ ਝਾੜੂ ਲਾਇਆ ਨਹੀਂ?
ਲਾਇਆ, ਹਵਾ ਬਹੁਤ ਚੱਲਦੀ ਸੀਗੀ।
ਗੰਗਾ, ਗੰਗਾ ਨਹਾਉਣ ਵਾਲੀ ਹੋ ਗਈ ਆ।
ਗੰਗਾ ਆਪ ਹੀ ਲਿੱਬੜ ਜਾਂਦੀ ਗੋਹੇ 'ਚ ਬਹਿਣ, ਜਿੱਦਾਂ ਇਹਨੂੰ ਆਦਤ ਹੁੰਦੀ।
ਗੋਹੇ 'ਚ ਹੀ ਆ, ਉੱਥੇ ਕਿਤੇ ਬਹਿੰਦੀ ਨਹੀਂ ਆ। ਹੁਣ ਨਹੀਂ ਮੈਂ ਕੁਛ ਲੈ ਕੇ ਆਈ ਤੇਰੇ ਲਈ। ਇਹਦੇ ਮੂੰਹ ਤੇ ਇੱਥੇ ਕੀ ਆ ਲੱਗਾ?
ਤੇਲ।
ਆ ਤੇਲ ਉਹਨੂੰ ਦਿੱਤਾ ਸੀ ਨਾ ਇਹਨੂੰ।
ਇਹ ਮੂੰਹ ਨਾ ਏਦਾਂ ਮਾਰਦੀ ਰਹਿੰਦੀ ਨਾ ਪੱਠਿਆਂ 'ਚ ਵੀ, ਜਿਹੜਾ ਮਾੜਾ ਮੋਟਾ ਤੇਲ ਪਈ, ਉਹ ਮੂੰਹ ਮਾਰਦੀ।
ਨੂੰ ਹੱਥ ਲਾਉਣਾ ਹੁੰਦਾ?
ਹਾਂਜੀ।
ਮੈਂ ਕਿਹਾ ਲਾ ਲੈਣ ਦਿੰਦੀ ਆ।
ਲਾ ਲੈਣ ਦਿੰਦੀ ਆ।
ਮੈਨੂੰ ਲਾਉਣ ਦਊਗੀ?
ਹੋਰ।
ਮੈਨੂੰ ਨਹੀਂ ਲੱਗਦਾ ਮੈਨੂੰ ਲਾਉਣ ਦਊਗੀ। ਹਾਂ, ਹਾਂ, ਹਾਂ।
ਉਹ ਖਾਣ ਨੂੰ ਮੰਗਦੀ, ਹੋਰ ਕੁਝ ਨਹੀਂ।
ਹੈ ਨਹੀਂ, ਅੱਜ ਹੁਣ ਸਵੇਰੇ ਦੇਤੀ, ਹੁਣ ਨਹੀਂ ਤੈਨੂੰ ਦੇਣਾ ਕੁਛ ਵੀ। ਉਹ ਚੱਡੇ ਨੂੰ ਤਾਂ ਹੱਥ ਲਾ ਲੈਣ ਦਿੰਦੀ ਆ। ਮੈਂ ਕਿਹਾ ਜਦੋਂ ਇਹਨੇ ਸੂਣਾ ਵਾ ਤਾਂ ਫੇਰ ਬਹੁਤ ਮੁਸ਼ਕਲ ਹੋਣੀ ਆ ਜੇ ਉਹ ਏਦਾਂ ਹੀ ਡਰਦੀ ਰਹੀ, ਹੈ ਨਾ। ਗੰਗਾ ਠੀਕ ਹੈ, ਮੰਗੋ ਠੀਕ ਹੈ?
ਹੋਰ।
ਮੰਗੋ ਦੀ ਅੱਖ ਹੁਣ ਠੀਕ ਹੋ ਜਾਣੀ ਹੈ ਨਾ। ਇਹਦੇ ਨਾਲ ਅੱਖ ਤੇ ਉਹ ਕੁਛ ਹੋ ਗਿਆ ਸੀਗਾ, ਕਾਲਾ ਤੇਲ ਲਾਇਆ, ਇਹਨਾਂ ਹਟ ਜਾਣੀ ਮੱਖੀ ਮੁੱਖੀ ਬਹਿਣੋਂ। ਕਾਲੇ ਤੇਲ ਨਾਲ ਮੱਖੀ ਬਹਿਣੋਂ ਹਟ ਜਾਂਦੀ ਹੈ ਪਸ਼ੂ ਦੇ।
ਆ ਲੈ, ਹੋ ਪਿੱਛੇ, ਪਿੱਛੇ ਹੋ।
ਆਹ ਦੇਖੋ ਇਹਦੇ
ਪਿੱਛੇ ਹੋ, ਪਿੱਛੇ ਹੋ, ਚੱਲ ਹੋ ਪਿੱਛੇ।
ਹਜੇ ਨਹੀਂ ਚੋਣਾ ਤੈਨੂੰ। ਲਾ ਦਾਂ ਮੈਂ ਝਾੜੂ ਇੱਥੇ?
ਲਾ ਲਓ।
ਇਸ ਵਾਰ ਗਰਮੀ ਬਹੁਤ ਹੋਣੀ ਆ, ਹਨਾ?
ਹੂੰ।
ਹੁਣੇ ਗਲਵਜ਼ ਲੈ ਕੇ ਆਈਏ, ਪਾਥੀਆਂ ਪੱਥਿਆ ਕਰੀਏ। ਹੁਣ ਜਿੱਦਾਂ ਧੁੱਪਾਂ ਜ਼ਿਆਦੀਆਂ ਹੋਣੀਆਂ, ਸੁੱਕ ਜਿਆ ਕਰਨੀਆਂ ਤੇ ਆਪਾਂ ਨੂੰ ਆਰਾਮ ਰਹੂਗਾ ਦਲੀਆ ਦੁਲੀਆ ਇਹਦਾ ਗਾਂ ਦਾ ਰਿੰਨਣ ਵਾਸਤੇ, ਹਨਾ?
ਪਿੱਛੇ ਕਰ ਪੈਰ। ਕਰ ਪਿੱਛੇ। ਹਾਂਜੀ।
ਜਿੱਦਣ ਜਾਣਾ ਚੇਤਾ ਕਰਾਈ, ਕੱਲ੍ਹ ਨੂੰ ਚੇਤਾ ਕਰਾਈ, ਹਨਾ?
ਓਕੇ। ਬੈਠੀ ਬਾਹਰ ਨੂੰ ਹੀ ਹੁੰਦੀ ਆ।
ਮੀਂਹ ਮੂੰਹ ਨਹੀਂ ਪੈਣਾ, ਇਹਨੂੰ ਬਾਹਰ ਹੀ ਰਹਿਣੀ ਅੱਜ।
ਓਕੇ।
ਕੋਈ ਮੀਂਹ ਮੂੰਹ ਨਹੀਂ ਪੈਣਾ। ਜੇ ਬਾਈ ਚਾਂਸ 7-8 ਵਜੇ ਤੱਕ ਲੱਗਾ ਜ਼ਿਆਦਾ ਬੱਦਲ, ਫੇਰ ਅੰਦਰ ਕਰ ਜਾਂਗੇ, ਦੁਬਾਰਾ ਆ ਜਾਂਗੇ, ਅੰਦਰ ਕਰ ਜਾਂਗੇ।
ਹੂੰ।
ਪਰ ਹੁਣ ਨਾ ਉਹਨੂੰ ਕੀ ਕਹੀਦਾ, ਇਹਨੂੰ ਅੰਦਰ ਨਾ ਬੰਨੀ ਇਹਨੂੰ। ਮੈਂ ਤਾਂ ਕਹਿੰਦੀ ਗੰਗਾ ਨੂੰ, ਇਹਨੂੰ ਮੰਗੋ ਨੂੰ ਵੀ ਬਾਹਰ ਬੰਨਿਆ ਕਰਨ ਉੱਥੇ ਨਾ ਰਾਤ ਨੂੰ।
ਹੂੰ।
ਖੁਰਲੀ ਵਾਲੀ ਜਗ੍ਹਾ ਨੂੰ ਚੈਨ ਜੀ ਆ ਜਾਂਦੀ ਹੈ, ਮਾੜੀ ਹਵਾ ਲੱਗ ਜਾਂਦੀ ਹੈ, ਸਾਫ਼ ਸਫਾਈ ਹੋਈ ਜਾਂਦੀ ਥੋੜਾ ਜਿਹਾ।
ਪੂਰਾ ਦਿਨ ਹਵਾ ਹੀ ਲੱਗਦੀ ਆ, ਬਾਹਰ ਹੀ ਹੁੰਦੀ।
ਫੇਰ ਵੀ ਹਰ ਟਾਈਮ ਵੀ ਨਹੀਂ ਪਸ਼ੂ ਉੱਥੇ ਰੱਖਣਾ ਚਾਹੀਦਾ ਨਾ ਖੁਰਲੀ ਤੇ।
ਹੂੰ।
ਗੰਗਾ ਨੂੰ ਤਾਂ ਬਸ ਖਾਣ ਨੂੰ ਚਾਹੀਦਾ, ਕੀ ਲੈ ਕੇ ਆਈ, ਕੀ ਨਹੀਂ ਲੈ ਕੇ ਆਈ। ਖੁਰਲੀ ਤੇ ਤਾਂ ਕੋਈ ਭੁੱਬੂ ਭੁੱਬੂ ਤਾਂ ਨਹੀਂ ਸੀ ਨਿਕਲਿਆ ਹੈ?
ਹੂੰ। ਨਹੀਂ।
ਬਸ ਪੱਠੇ ਪੁੱਠੇ ਗਲੇ ਨਹੀਂ ਦੇਈਦੇ ਹੁੰਦੇ, ਸਾਰੇ ਕੱਢ ਲਈਦੇ ਹੁੰਦੇ। ਕਿਰਸੇ ਜਾਂ ਕਿੱਦਾਂ ਅਸੀਂ ਛੋਟੇ ਹੁੰਦੇ ਪਤਾ ਕੀ ਕਰਨਾ, ਜਿਹੜੇ ਪਸ਼ੂਆਂ ਦੀ ਖੁਰਲੀ 'ਚ ਗੁੜ ਗੁੜ ਗਈ ਯਾਨੀ ਲੂਣ ਪਿਆ ਹੁੰਦਾ ਸੀ ਨਾ ਕਾਲਾ, ਅਸੀਂ ਚੱਕਣਾ ਉਹ ਲੂਣ ਨੂੰ ਤੋੜਨਾ, ਮਤਲਬ ਕਿ ਜਿਹੜਾ ਉਹ ਚੱਟਿਆ ਹੋਣਾ ਉਹ ਨਹੀਂ, ਥੋੜਾ ਤੋੜ ਕੇ ਅਸੀਂ ਥੋੜਾ ਜਿਹਾ ਤੇ ਉਹਨੂੰ ਧੋ ਕੇ ਫੇਰ ਅਸੀਂ ਖਾ ਲਈਦਾ ਹੁੰਦਾ ਸੀ।
ਤੋੜ ਕੇ ਖਾ ਲੈਣ।
ਤੇ ਸੋਚ ਉਸ ਟਾਈਮ ਦੇ ਬੱਚਿਆਂ 'ਚ ਤੇ ਅੱਜ ਕੱਲ੍ਹ ਦੇ 'ਚ ਕਿੰਨਾ ਫਰਕ ਹੈ ਵੇਖ ਲਾ, ਸਹੀ ਕਿ ਨਹੀਂ?
ਹਾਂ।
ਹੁਣ ਤੇ ਇਹ ਵੀ ਨਹੀਂ ਨਿਆਣਿਆਂ ਨੂੰ ਪਤਾ ਹੋਣਾ ਵੀ ਇਹ ਲੂਣ ਰੱਖਿਆ ਕਰ ਲਈ ਹੈ।
ਇਹ ਮੇਤੇ ਗੱਲ ਲੱਗਣ ਦੀ ਆ ਕਿਸੇ ਤੇ?
ਨਹੀਂ, ਤੂੰ ਤੇ ਚੱਲ ਪਸ਼ੂਆਂ ਦੇ ਕੰਮ 'ਚ ਆ, ਤੈਨੂੰ ਇੰਨਾ ਕੁ ਤਾਂ ਪਤਾ ਹੀ ਆ, ਕਈਆਂ ਨੂੰ ਇੰਨਾ ਵੀ ਨਹੀਂ ਪਤਾ। ਉਹ ਇੱਕ ਹੈਗਾ ਹੀ ਆ ਆਪਣੇ ਵਿੱਚ, ਤੈਨੂੰ ਪਤਾ ਹੀ ਆ, ਸਲਾਹਾਂ ਦੇਖਿਆ ਕਿੱਦਾਂ ਦਿੰਦਾ ਹੁੰਦਾ ਉਹ, ਇਦਾਂ ਨਹੀਂ ਇਦਾਂ ਕਰਨਾ ਚਾਹੀਦਾ, ਉਹ ਐ ਨਹੀਂ ਜਿਉਂ ਕਰਨਾ, ਕੀਤਾ ਆਪ ਅਜੇ ਕੱਖ ਵੀ ਨਹੀਂ ਜ਼ਿੰਦਗੀ 'ਚ।
ਹੂੰ। ਹੂੰ।
ਚੇਤਾ ਜਦੋਂ ਡੈਡੀ ਤੇਰਾ ਬਾਬਾ ਸਾਈਕਲ ਤੇ ਜਾਂਦਾ ਹੁੰਦਾ ਸੀ, ਮਤਲਬ ਕਿ ਗੱਲ ਸੁਣਾਉਣੀ ਤੁਹਾਨੂੰ ਕਿ ਇਦਾਂ ਦੇ ਲੋਕ ਵੀ ਆ।
ਹੂੰ।
ਲੋਕ ਹੀ ਆਪਣੇ ਹੁੰਦੇ ਆ, ਬਾਹਰਲੇ ਲੋਕਾਂ ਨੂੰ ਤਾਂ ਕੋਈ ਇੰਨਾ ਫਰਕ ਨਹੀਂ ਹੁੰਦਾ। ਤੇ ਸਾਡੇ ਨਾਲ ਪਹਿਲਾਂ ਕਦੀ ਉਹ ਆਪਸ 'ਚ ਕੋਈ ਬੋਲਦਾ ਚਾਲਦਾ ਨਹੀਂ ਸੀ ਹੁੰਦਾ, ਇੱਦਾਂ ਹੀ ਬੋਲਣ ਚਾਲਣ ਲੱਗ ਪਏ। ਮਤਲਬ ਇਨਸਾਨ ਦਾ ਮੈਂ ਨਾਂ ਨਹੀਂ ਲੈਣਾ। ਤੇ ਮਨੀ ਦੇ ਬਾਬੇ ਦੀ ਆਦਤ ਆ, ਤੇ ਮਨੀ ਦਾ ਬਾਬਾ ਸਾਈਕਲ ਬਹੁਤ ਚਿਰ ਚਲਾਉਂਦੇ ਰਹੇ ਆ, ਹੁਣ ਹੀ ਹਟੇ ਆ ਥੋੜ੍ਹਾ, ਮੇਰੇ ਖਿਆਲ ਸਾਲ ਕੁ ਹੋਇਆ ਹਟੇ ਆ ਸਾਈਕਲ ਚਲਾਉਣੋਂ। ਇਹਨਾਂ ਦੀ ਆਦਤ ਹੁੰਦੀ ਸੀ, ਇਹਨਾਂ ਨੇ ਕਰਤਾਰਪੁਰ ਵੀ ਸਾਈਕਲ ਤੇ ਜਾਣਾ। ਤੇ ਉਹ ਇਨਸਾਨ ਨੇ ਡੈਡੀ ਨੂੰ ਨਾ ਰਾਹ 'ਚ ਆਉਂਦਿਆਂ ਨੂੰ ਸਾਈਕਲ ਤੇ ਦੇਖ ਲਿਆ ਤੇ ਸਾਡੇ ਘਰੇ ਆ ਕੇ ਸਾਨੂੰ ਸੁਣਾਉਣ ਲੱਗ ਪਏ, ਤੁਹਾਡਾ ਪਾਪਾ ਸਾਈਕਲ ਤੇ ਜਾਂਦਾ, ਇਹ ਤੁਸੀਂ ਉਹਨੂੰ ਐ ਨਹੀਂ ਕਰ ਸਕਦੇ, ਜੋ ਨਹੀਂ ਕਰ। 4, 5, 6 ਸਾਲ ਪਹਿਲਾਂ ਦੀ ਗੱਡੀ ਸ਼ਾਇਦ, ਉਦੋਂ ਸਾਡੇ ਕੋਲ ਆਪਣੀ ਗੱਡੀ ਵੀ ਨਹੀਂ ਸੀ ਨਾ, ਉਦੋਂ ਗੱਡੀ ਹੈ ਨਹੀਂ ਸੀ, ਇੰਡੀਕਾ ਸੀਗੀ। ਇਹ ਗੱਡੀ ਨਹੀਂ ਸੀ ਤੇ ਤੂੰ ਵੀ ਨਹੀਂ ਸੀ ਚਲਾ ਸਕਦਾ ਉਦੋਂ, ਛੋਟਾ ਸੀ ਤੂੰ।
ਹੂੰ। ਹਾਂ।
ਤੇ ਇੱਦਾਂ ਆ ਕੇ ਮਨੀ ਦੇ ਡੈਡੀ ਵੀ ਬਾਹਰ ਸੀਗੇ, ਫਿਰ ਡੈਡੀ ਇੱਦਾਂ ਕਿਸੇ ਨੂੰ ਦੇਖਦੇ ਨਹੀਂ ਹੁੰਦੇ ਵੀ ਮੈਂ ਜਾਂ ਕਿਸੇ ਨੂੰ ਸੱਦਾਂ ਜਾਂ ਡੈਡੀ ਨੂੰ, ਕਿਉਂਕਿ ਮੋਟਰਸਾਈਕਲ ਸਕੂਟਰੀ ਨਹੀਂ ਚਲਾਉਣੀ ਆਉਂਦੀ। ਤੇ ਡੈਡੀ ਸਾਡੇ ਨਾ ਸਾਈਕਲ ਤੇ ਆਉਂਦੇ ਸਾਡੇ ਘਰੇ ਇੱਦਾਂ ਲਾਂਭਾ ਦਿੱਤਾ ਤੇ ਮੈਨੂੰ ਬੜਾ ਹੀ ਉਹ ਲੱਗਾ। ਮੈਂ ਕਿਹਾ ਮਤਲਬ ਕਿ ਕਹਿਣ ਦਾ ਮਤਲਬ ਇੰਨਾ ਹੀ ਆ, ਕੋਈ ਨੂੰਹ ਆ ਚਾਹੇ ਪੁੱਤ ਆ, ਜਿੰਨਾ ਮਰਜ਼ੀ ਆਪਣੇ ਸੱਸ ਸਹੁਰੇ ਦੀ ਕੇਅਰ ਕਰੇ, ਸਾਂਭੇ, ਤੇ ਜਿਹੜੇ ਲੋਕਾਂ ਨੇ ਬਦਨਾਮੀ ਦੇਣੀ ਨਾ, ਉਹ ਨਿੱਕੀ ਜਿਹੀ ਗੱਲ ਤੋਂ ਦੇ ਦਿੰਦੇ ਕਿ ਤੁਹਾਡਾ ਬੁੜਾ ਸਾਈਕਲ ਚਲਾਉਂਦੇ ਆ ਸੀ। ਉਹ ਆਪਣੀ ਵਿਸ਼ ਆ ਉਹਨਾਂ ਦੀ, ਆਪਣੀ ਇੱਛਾ ਨਾਲ ਚਲਾਉਂਦੇ। ਇਹਦੇ ਵਿੱਚ ਇਹ ਥੋੜ੍ਹੀ ਵੀ ਅਸੀਂ ਜ਼ਬਰਦਸਤੀ ਉਹਨਾਂ ਨੂੰ ਕਹਿੰਦੇ ਸਾਈਕਲ ਚਲਾਓ। ਉਹ ਤਾਂ ਤਾਂ ਚਲਾਉਂਦੇ ਸੀ ਵੀ ਮੇਰਾ ਸਰੀਰ ਠੀਕ ਰਵੇ, ਮੇਰੇ ਗੋਡੇ ਚੱਲਦੇ ਰਹਿਣ। ਤੇ ਟੱਚਵੁੱਡ ਸਾਡੇ ਡੈਡੀ ਦੀ ਏਜ 80 ਸਾਲ ਦੇ ਲਾਗੇ ਆ ਤੇ ਉਹ ਠੀਕ ਆ ਵੀ ਅਜੇ ਵੀ ਆਪਣੇ ਕੰਮਕਾਰ ਜਿਹੜੇ ਉਹ ਕਰਦੇ ਰਹਿੰਦੇ।
ਸਗੋਂ ਤੂੰ ਮੇਰੇ ਤੋਂ ਜ਼ਿਆਦਾ ਹੀ ਕਰ ਜਾਂਦੇ ਆ।
ਤੇਰੇ ਤੋਂ ਜ਼ਿਆਦਾ ਹੀ ਕਰ ਜਾਂਦੇ। ਮਤਲਬ ਕਿ ਇੱਦਾਂ ਦੀ ਸੋਚ ਆ ਕਈਆਂ ਦੀ ਵੀ ਤੁਹਾਡੀਆਂ ਕਮੀਆਂ ਜਿਹਨੂੰ ਕਹਿ ਦੋ ਨਾ, ਕਮੀਆਂ ਵੀ ਉਹ ਵਾਲੀਆਂ ਕੱਢਣਗੇ ਵੀ ਜਿਹੜਾ ਕੋਈ ਲੈਣਾ ਦੇਣਾ ਹੀ ਨਹੀਂ, ਉਹਨੂੰ ਕੀ ਕਹੀਦਾ ਸਾਡੇ, ਮਤਲਬ ਕਿ ਸ਼ੋਅ ਕਰਨਾ ਇਹ ਚਾਹੁੰਦੇ ਆ ਵੀ
ਅਸੀਂ ਬਹੁਤ ਖਿਆਲ ਰੱਖਦੇ।
ਅਸੀਂ ਆ ਖਿਆਲ ਰੱਖਦੇ ਆ ਆਪਣੇ ਬੁੜੇ ਬੁੜੀਆਂ ਦਾ, ਤੇ ਇਹਨਾਂ ਨੇ ਉਹਨੂੰ ਕੀ ਕਹੀਦਾ ਜਿੱਦਾਂ ਸਿੱਟੇ ਹੁੰਦੇ ਆ। ਜਦ ਕਿ ਸਾਡਾ ਬਾਪੂ ਤਾਂ ਤੁਸੀਂ ਸਹੀ ਪੁੱਛੋ ਅੱਜ ਵੀ ਉਹ ਸਾਈਕਲ ਤੇ ਚਲਾਉਣ ਨੂੰ ਤਿਆਰ ਆ। ਕਈ ਵਾਰੀ ਕਹਿ ਦਿੰਦੇ ਮੈਂ ਸਾਈਕਲ ਤੇ ਜਾ ਆਵਾਂ। ਉਹ ਤਾਂ ਸੁੱਖ ਨਾਲ ਮਨੀ ਹੁਣ ਤਗੜਾ ਹੋ ਗਿਆ, ਲਾਇਸੈਂਸ ਬਣ ਗਿਆ ਤੇ ਗੱਡੀ 'ਚ ਹੀ ਲੈ ਕੇ ਜਾਂਦਾ ਆਪਣੇ ਬਾਬੇ ਨੂੰ ਵੀ, ਦਾਦੀ ਨੂੰ ਵੀ, ਇੱਦਾਂ ਸਾਈਕਲ ਤੇ ਨਹੀਂ ਜਾਣ ਦੇਈਦਾ। ਉਦੋਂ ਇਹ ਛੋਟਾ ਬਹੁਤ ਸੀ ਮਨੀ, ਮੈਨੂੰ ਲੱਗਦਾ ਉਦੋਂ ਮਨੀ ਤੂੰ ਸਿਰਫ 10 ਕੁ ਸਾਲ ਦਾ ਹੋਣਾ ਜਦੋਂ ਇੰਨੀ ਗੱਲ ਕਹਿੰਦਾ ਸੀ ਉਹ।
ਹੂੰ।
ਤਾਂ ਆਪ ਸਾਰੀ ਉਮਰ ਕੋਈ ਚੱਜ ਨਹੀਂ ਹੈ ਨਾ, ਪੁੱਠੇ ਕੰਮਾਂ 'ਚ ਪਏ ਰਹੇ। ਇੱਦਾਂ ਦੇ ਮਤਲਬ ਕਿ ਜਿਹੜਾ ਇਨਸਾਨ ਦੂਜੇ ਇਹ ਇਨਸਾਨ ਤੇ ਉਹ ਕਹਾਵਤ ਲੱਗਦੀ ਨਾ, ਕੀ ਕਹਿੰਦੇ ਹੁੰਦੇ ਆ, ਮੂੰਹ ਦੇ ਮਿੱਠੇ, ਉੱਦਾਂ ਮੂੰਹ ਦੇ ਮਿੱਠੇ ਤੇ ਦਿਲ ਦੇ ਉਹਨੂੰ ਕੀ ਕਹੀਦਾ, ਖੋਟੇ। ਤੇ ਅਸੀਂ ਇਹਦੇ ਬਾਬੇ ਨੂੰ ਦੱਸਿਆ ਮਨੀ ਦੇ ਨੂੰ, ਤੇ ਉਹਦਾ ਬਾਬੇ ਨੇ, ਉਹਦੇ ਡੈਡੀ ਦਾ ਬਾਬਾ ਬੋਲ ਰਿਹਾ ਸੀ ਮਨੀ ਦਾ, ਕਹਿੰਦਾ ਉਹਨੂੰ ਕੌਣ ਕਹਿੰਦਾ ਮੈਨੂੰ ਨਿਆਣੇ ਭੇਜਦੇ ਸਾਈਕਲ ਤੇ, ਮੈਂ ਆਪਣੀ ਮਰਜ਼ੀ ਨਾਲ ਜਾਂਦਾ। ਤੇ ਉਹਨਾਂ ਨੂੰ ਕੀ ਹੁੰਦਾ, ਸਾਧਨ ਨਹੀਂ ਨਾ, ਸਾਡੇ ਪਿੰਡਾਂ ਵੱਲ ਸਾਧਨ ਨਹੀਂ ਸੀ ਆਉਂਦੇ, ਤਾਂ ਕਰਕੇ ਡੈਡੀ ਸਾਈਕਲ ਚੱਕ ਕੇ ਚੱਲ ਜਾਂਦੇ ਸੀ। ਜਿੰਨਾ ਚਿਰ ਕਹਿੰਦੇ ਸੀ ਮੈਂ ਵੇਟ ਕਰਨੀ ਕਿਸੇ ਸਾਧਨ ਦੀ, ਓਨਾ ਟਾਈਮ 'ਚ ਤਾਂ ਮੈਂ ਆਪਣਾ ਕੰਮ ਜਿਹੜਾ ਕਰਨ ਵਾਲਾ ਕਰਕੇ ਆ ਜਾਣਾ। ਹੁਣ ਵੀ ਬਾਬਾ ਇਹਦਾ ਦੇਖ ਲਓ, ਉਹ ਸਰੋਂ ਦੁਆਲੇ ਹੋਇਆ ਮਨੀ ਦਾ।
ਮੱਛਰ ਮੱਖੀ ਹੋ ਹੀ ਬਹੁਤ ਗਿਆ ਵਾ, ਪੱਖਾ ਭਰਾਵਾ ਜਲਦੀ ਲਾਓ।
ਹਾਂਜੀ।
ਸਵੇਰ ਨੂੰ ਤਾਂ ਨਹੀਂ ਇੰਨੀ ਤੰਗੀ ਆਉਂਦੀ ਚੋਣ 'ਚ, ਸ਼ਾਮ ਨੂੰ ਬਹੁਤ ਆਉਂਦੀ ਐ ਇਸ ਵੇਲੇ।
ਹੂੰ।
ਮੇਰੇ ਚਪੇੜਾਂ ਮਾਰਦੀ ਰਹਿੰਦੀ ਪੂਛ ਨਾਲ। ਉਰੇ ਆ Tiger. ਠੀਕ ਹੈ ਤੂੰ? ਠੀਕ ਹੈ। ਇਹ ਆ ਜੀ Tiger. ਇਹ ਉਹਦੇ ਲੱਤਾਂ, ਇਹਦੀ ਆਹ ਲੱਤ ਟੁੱਟ ਗਈ। ਇੱਕ ਮਿੰਟ ਸਵੀਟੀ, ਦੇਖਣ ਦੇ Tiger ਨੂੰ। ਹਾਂ ਹਾਂ, ਕੀ ਹੋਇਆ? ਇੱਕ ਮਿੰਟ ਸਵੀਟੀ। ਹਾਂ, ਇਹਦੀ ਆਹ ਲੱਤ ਆ, ਹਨਾ?
ਲੱਤ ਪਿੱਛੇ ਵੀ ਦੋਨੇ ਲੱਤਾਂ ਇਕੱਠੀਆਂ ਜਿੱਦਾਂ ਚੱਲਦੀਆਂ ਹੁੰਦੀਆਂ ਨਾ, ਉਦਾਂ ਨਹੀਂ ਚੱਲਦੀਆਂ।
ਉਦਾਂ ਨਹੀਂ ਚੱਲਦੀਆਂ। ਉਹ ਮੈਂ ਤੈਨੂੰ ਕਿਹਾ ਡਾਕਟਰ ਤੋਂ ਦਵਾਈ ਪੁੱਛੀਂ ਤੇ ਇਹਨੂੰ ਦੁੱਧ 'ਚ ਪਾ ਕੇ ਦੇ ਦਈਏ।
ਅੱਜ ਦੇਊਂਗਾ।
ਹਨਾ, ਸ਼ਾਮ ਨੂੰ ਦੇ ਦਈਂ ਇਹਨੂੰ, ਜਦੋਂ ਆਊਂਗਾ ਨਾ ਮੈਂ ਉੱਥੋਂ ਦਊਂਗੀ ਤੈਨੂੰ ਇਹਨੂੰ ਕੁਛ ਖਾਣ ਨੂੰ, ਉਹਦੇ ਵਿੱਚ ਪਾ ਕੇ ਦੇ ਦਈਂ। ਸਵੀਟੀ, ਦੇਖ ਲਓ ਜੀ, Tiger ਬਚ ਗਿਆ। ਕਹਿੰਦੇ ਹੁੰਦੇ ਨਹੀਂ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਨਹੀਂ ਤੇ ਇਹਦਾ ਉਮੀਦ ਨਹੀਂ ਸੀ ਨਾ ਬਚੂਗੀ, ਜੋ ਇਹਦੇ ਹਾਲਾਤ ਸੀਗੇ।
ਹਾਂਜੀ।
ਹਨਾ, ਏਦਾਂ ਲੱਗਦਾ ਨਹੀਂ ਸੀ ਵੀ ਇਹ ਬਚ ਜੂਗਾ, ਪਰ ਇੱਕ ਦਿਨ ਦੇ ਵਿੱਚ ਹੀ ਉਹ। ਇੱਥੇ ਆ Tiger, ਮਿੱਠਾ ਨਹੀਂ ਖਾਣਾ, ਦੇਖ ਖੁਰਕ ਕਿੰਨੀ ਪਈ ਤੇਰੇ ਮਿੱਠਾ ਖਾਣ ਨਾਲ। ਹਾਂ, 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 ਹਾਏ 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 ਹਾਏ, ਦਰਦ ਹੁੰਦੀ। ਦਰਦ ਦੀ ਭਾਜੀ ਨੂੰ ਪੁੱਛ ਕੇ ਦਵਾਈ ਲੈ ਕੇ ਆਵਣੀ ਇਹਦੀ। ਹਾਂ, ਹਾਂ, ਹਾਂ। Tiger, ਤੂੰ ਮਰ ਜਾਣਾ ਸੀ, ਨਾ ਜਾਇਆ ਕਰ ਗੱਡੀਆਂ ਪਿੱਛੇ, ਹੈਂ? ਘਰੋਂ ਤੈਨੂੰ ਮੈਂ
ਇਹ ਤਾਂ ਮਜ਼ੇ ਨਾਲ ਸੁੱਤਾ ਪਿਆ ਸੀਗਾ ਗੱਡੀ ਵਾਲੇ।
ਦਵਾਈ ਲੈ ਲਈਂ, ਜਦੋਂ ਤੂੰ ਮੁੜ ਕੇ ਆਉਣਾ ਨਾ, ਫੇਰ ਉਹ ਦਵਾਈ ਏਦਾਂ ਘੋਟ ਕੇ ਨਾ ਥੋੜ੍ਹਾ ਜਿਹਾ ਦੁੱਧ ਲੈ ਆਈਂ ਘਰੋਂ ਮੋੜ ਕੇ, ਤੇ ਉਹ ਇਹਨੂੰ ਕੱਲੇ ਨੂੰ ਪਾਈਂ ਆ, ਕੁੱਤੀ ਨਾ ਪੀਵੇ।
ਹਾਂਜੀ।
ਫੇਰ ਇਹਨੇ ਉਹ ਦਰਦ ਦੀ ਗੋਲੀ ਭਾਜੀ ਕੋਲ ਲੈ ਲਾ 10 ਦਿਨ, ਅੱਵਲ ਤਾਂ ਭਾਜੀ ਨੂੰ ਪਤਾ ਹੀ ਹੋਣਾ ਹੈ ਨਾ। ਉਹ ਵੀ ਕੇਅਰ ਕਰਦੇ ਆ ਕੁੱਤਿਆਂ ਦੀ। ਉਹ ਗੋਲੀ ਦੇ ਦੇਣੀ ਆ ਭਾਜੀ ਨੇ, ਦਵਾਈ ਦੇ ਦੇਣੀ। ਕੀ ਵਿਚਾਰੇ ਦਾ ਬਣਾ ਦਿੱਤਾ, ਬੜਾ ਸੋਹਣਾ ਉੱਥੋਂ ਭੱਜਾ ਆਉਂਦਾ ਹੁੰਦਾ ਸੀ, ਹਨਾ।
ਹੂੰ।
ਚੱਲ ਮੈਂ ਹੈਂਡ ਵਾਸ਼ ਕਰ ਲਾਂ ਤੇ ਫੇਰ ਮੈਂ, ਦੇਖਿਓ ਧਨੀਏ ਦਾ ਬੂਟਾ ਕਿੱਡਾ ਵੱਡਾ ਹੋ ਗਿਆ। ਇਹ ਮਨੀ ਬਾਬੇ ਨੂੰ ਕਹੀਂ ਪੱਟਿਓ ਨਾ ਇਹਨੂੰ, ਏਦਾਂ ਹੀ ਰਹਿਣ ਦਿਓ, ਹਨਾ। ਜਦੋਂ ਪੱਕੂਗਾ ਉਦੋਂ ਪੱਟ ਦਿਓ, ਜਿੰਨਾ ਚਿਰ ਹਜੇ ਧਨੀਆ।
ਝਾੜ ਲਵਾਂਗੇ, ਨਹੀਂ ਸਗੋਂ ਤਾਂ ਸੁੱਕ ਲੈਣ ਦੇਵਾਂਗੇ, ਮਾੜਾ ਮੋਟਾ ਜਿਹੜਾ ਨਿਕਲੂਗਾ। ਭਾਵੇਂ ਕੌਲੀ ਤੋਂ ਥੋੜ੍ਹਾ ਹੀ ਹੋਣਾ।
ਪਰ ਨਾ ਇਹਦਾ ਬੀ ਰੱਖ ਲਿਓ ਨਾ ਉਹੀ, ਹਨਾ।
ਕਿੰਨਾ ਸੋਹਣਾ ਧਨੀਆ ਲੱਗਦਾ। ਮੈਂ ਕਿਹਾ ਰਾਜਮਾਂਹ ਬਣਾਉਣੇ, ਉਹਨਾਂ ਦੇ ਵਿੱਚ ਪਾ ਦੂੰਗੀ। ਮੈਂ ਰਾਜਮਾਂਹ ਚੁੱਲ੍ਹੇ ਤੇ ਰੱਖ ਕੇ ਆਈ ਸੀ ਜੀ। ਉਹ ਦਲੀਆ ਰਿੰਨ੍ਹ ਲਈ ਦਾ, ਹੁਣ ਆਰਾਮ ਬੜਾ ਵਾ ਵੀ ਕੋਈ ਸਬਜ਼ੀ ਬਣਾਉਣੀ, ਮਤਲਬ ਖਾਸ ਕਰਕੇ ਤਰੀ ਵਾਲੀ, ਉਹ ਆਪਾਂ ਚੁੱਲ੍ਹੇ ਤੇ ਰੱਖ ਦਈਦੇ ਆ। ਉਹ ਰਾਜਮਾਂਹ ਉਬਲ ਰਿੱਝੇ ਹੋਏ ਆ ਤੇ ਆਪਾਂ ਜਾ ਕੇ ਉਹਦੇ ਵਿੱਚ ਉਹ ਪਾ ਦੇਣਾ ਤੜਕਾ ਤੇ ਧਨੀਆ ਪਾ ਦਾਂਗੇ। ਮਨੀ ਨੇ ਤਾਂ ਖਰੇ ਫੇਰ ਰਾਜਮਾਂਹ ਨਾਲ ਚੌਲ ਹੀ ਖਾਣੇ ਆ। ਹੈਂ?
ਹੁਣ ਅਸੀਂ ਕੰਮ ਕਰਦੇ ਤਾਂ ਸਾਡੀ ਮਰਜ਼ੀ ਦਾ ਮਾੜਾ ਮੋਟਾ।
ਅੱਛਾ, ਜਦੋਂ ਕੰਮ ਨਹੀਂ ਸੀ ਕਰਦਾ ਉਦੋਂ ਤੇਰੀ ਮਰਜ਼ੀ ਦਾ ਨਹੀਂ ਸੀ ਬਣਦਾ, ਹਨਾ?
ਉਦੋਂ ਬਣਦਾ ਸੀ, ਉਦੋਂ ਪਰ ਤਰਲੇ ਕੱਢ ਕੇ ਬਣਾਉਣਾ ਪੈਂਦਾ।
ਹਾਂ, ਜਾ ਬੈਠਾ ਰਿਹਾ। ਦਾਦੀ ਤੇ ਪਹਿਲਾਂ ਤੇਰਾ ਧਿਆਨ ਰੱਖਦੀ ਹੁੰਦੀ, ਮਨੀ ਨੇ ਕੀ ਖਾਣਾ। ਉਹ ਬਣਾਉਂਦੀ ਉਹ ਹੁੰਦੀ ਆ ਫਿਰ ਜੋ ਮਨੀ ਨੇ ਖਾਣਾ। ਤੂੰ ਤਾਂ ਦਾਦੀ ਦੇ ਵੀ ਕੀਤੀ ਕਰਾਈ ਮਿਹਨਤ ਖੂਹ ਚ ਪਾਈ ਜਾਂਦਾ।
ਉਹ ਤਾਂ ਦਾਦੀ ਆ, ਉਹਨਾਂ ਨੇ ਤਾਂ ਪੁੱਛਣਾ ਹੀ ਆ।
ਆਹੋ, ਦਾਦੀ ਤਾਂ ਪਹਿਲਾਂ ਦੇਖਦੀ ਪੋਤੇ ਨੂੰ ਹੁੰਦੀ, ਮੇਰੇ ਪੋਤੇ ਨੇ ਕੀ ਖਾਣਾ। ਡਿੱਗ ਗਿਆ, ਹੁਣ ਪੱਟਣ ਵਾਲਾ ਹੋ ਗਿਆ ਨਾ, ਏਦਾਂ ਨਹੀਂ ਪੱਟਿਆ ਜਾਣਾ।
ਸੁੱਕੂ ਫੇਰ ਪੱਟ ਹੋਣਾ।
ਇੱਕ ਹੀ ਬਹੁਤ ਆ ਹਨਾ, ਇੱਕ ਹੀ ਬਹੁਤ ਆ। ਉਧਰ ਪਲਾਟ 'ਚ ਲੱਗਾ, ਉਹ ਲਾਗੇ ਤੋੜ ਲਾਂਗੇ ਹਨਾ।
ਹਾਂਜੀ।
ਸਾਰਾ ਉਹ ਰੱਖਣ ਲਈ, ਸਟੋਰ ਕਰਨ ਲਈ ਰੱਖ ਲੈਂਦੇ ਹਾਂ। ਚਲੋ ਜੀ, ਤੇ ਇਹ ਸੀ ਜੀ ਸਾਡਾ ਅੱਜ ਦਾ vlog. ਤੇ Tiger ਦੀਆਂ ਦੋ ਲੱਤਾਂ ਹੋਈਆਂ ਕਰੈਕ।
ਤਿੰਨ।
ਤਿੰਨ। ਤੇ ਮਨਵੀਰ ਜਾਊਗਾ ਡਾਕਟਰ ਕੋਲ, ਕਿਉਂਕਿ ਕੱਲ੍ਹ ਦਾ ਨਿਕਲਿਆ ਹੀ ਨਹੀਂ ਬਾਹਰ।
ਪਿਛਲੀਆਂ ਵੀ ਦੋਨੇ।
ਸਵੇਰੇ ਸੀ ਨਿਕਲਿਆ ਬਾਹਰ, ਉਦੋਂ ਬਹੁਤ ਸਵਖਤਾ ਸੀ, ਕੋਈ ਡਾਕਟਰ ਨਹੀਂ ਹੁੰਦਾ। ਹੁਣ ਵੀ ਪਹਿਲਾਂ ਦੇਖਦੇ ਸੀ ਅਸੀਂ, ਹੁਣ ਆਇਆ ਇਹੋ। ਤੇ ਹੁਣ ਮਨੀ ਡਾਕਟਰ ਕੋਲ ਇਹਦੀ ਮੈਡੀਸਿਨ ਲਊਗਾ ਤੇ ਫਿਰ ਦੁੱਧ ਦੇ ਵਿੱਚ ਇਦਾਂ ਘੋਟ ਕੇ ਨਾ ਉਹ ਦਵਾਈ ਦੁੱਧ ਥੋੜ੍ਹੇ ਜਿਹੇ ਵਿੱਚ ਮਿਕਸ ਕਰਕੇ ਤੇ ਇਹਨੂੰ ਆਪਾਂ ਪਿਲਾ ਦਾਂਗੇ Tiger ਨੂੰ। ਤੇ ਪਲੀਜ਼, ਸਾਡੇ ਘਰੇਲੂ vlog ਹੁੰਦੇ, ਜਿਨ੍ਹਾਂ ਜਿਨ੍ਹਾਂ ਨੂੰ ਸਾਡੇ vlog ਪਸੰਦ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਬਾਏ ਬਾਏ ਜੀ ਸਾਰਿਆਂ ਨੂੰ।